ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਬੇਨਤੀ ਆ, ਬੈਲ ਆਈਕਨ ਨੂੰ ਔਨ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਤੁਹਾਨੂੰ ਜਿਹੜੀਆਂ ਆਉਣ ਵਾਲੀਆਂ ਨੋਟੀਫਿਕੇਸ਼ਨ ਸਮੇਂ ਸਿਰ ਮਿਲਦੀਆਂ ਰਹਿਣ। ਇੱਥੇ ਪਹੁੰਚ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਾਂ ਇੱਥੇ ਫਾਰਮ ਤੇ ਵਿਜ਼ਿਟ ਤੁਸੀਂ ਕਦੇ ਵੀ ਕਰ ਸਕਦੇ ਹੋ ਤੇ ਇੱਥੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ। ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਬੂਰੀ ਤੀਜੇ ਸੂਏ ਨੀਲੀ ਦੀ, ਬਹੁਤ ਵਧੀਆ ਤਿਲ ਵੀ ਨੇ ਤੇ ਨੀਲੀ ਦਾ ਵੀ ਪੱਖ ਰੱਖਦੀ ਹੈ, ਦੋਵੇਂ ਚੀਜ਼ਾਂ ਨੇ, ਬਹੁਤ ਹੀ ਵਧੀਆ। ਪਿੱਛੇ ਇਹਦੇ ਕੱਟੀ ਆ, ਤੁਸੀਂ ਦੇਖ ਸਕਦੇ ਹੋ, ਪਿਓਰ ਨੀਲੀ ਬੂਰੀ, ਬਹੁਤ ਪਿਆਰੀ ਬੱਚੀ ਹੈ। ਇੱਧਰ ਨੂੰ ਕਰਿਓ, ਹਜੇ ਸਵੇਰ ਦਾ ਟਾਈਮ ਆ, ਚੁਆਈ ਹੋਈ ਹੈ ਬਿਲਕੁਲ। ਬਹੁਤ ਚੰਗੀ ਨਿਕਲੂਗੀ, ਪਤਲੀ ਚਮੜੀ ਦੀ ਆ, ਚੰਗੀ ਥਣ ਦੀ ਕੁਆਲਿਟੀ ਲੱਗੀ ਹੈ। ਆ ਤੁਸੀਂ ਚੈੱਕ ਕਰੋ, ਤੀਜੇ ਸੂਏ ਸੂਈ ਆ। ਬਾਕੀ ਕਦੇ ਵੀ ਤੁਸੀਂ ਇੱਥੇ ਆ ਕੇ ਫਾਰਮ ਤੇ ਵਿਜ਼ਿਟ ਕਰਕੇ ਦੋ ਟਾਈਮ ਦੀ ਚੁਆਈ ਕਰ ਸਕਦੇ ਆ। ਇਸ ਟਾਈਮ 9 ਕਿਲੋ ਇਹਦੇ ਥੱਲੇ ਕਰੀਬ ਬੋਲਾ ਹੀ ਆ। ਇਹ ਇਹਦਾ ਬੱਚਾ ਵਾ। ਹਜੇ ਸਵੇਰੇ 8 ਵਜੇ ਦਾ ਟਾਈਮ ਆ, ਚੁਆਈ ਹੋ ਚੁੱਕੀ ਹੈ, ਸ਼ਾਮ ਨੂੰ ਬਹੁਤ ਜ਼ਿਆਦਾ ਬਣਦੀ ਹੈ। ਬਾਕੀ ਇਹਦਾ ਜਿਹੜਾ ਮੁੱਲ ਆਪਾਂ ਵੀਡੀਓ ਤੇ ਕਰਾਂਗੇ। ਇਸ ਟਾਈਮ 9 ਲੀਟਰ ਦੀ ਚੁਆਈ ਜਿਹੜੀ ਇਹਦੇ ਥੱਲੇ ਰੈਡੀ ਹੈ। ਤਾਂ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।